ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਡੀ ਫਾਈਵ ਚੈਨਲ ਪੰਜਾਬੀ, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੇ ਕੋਟਕਪੂਰਾ ਦੇ ਵਿੱਚ ਮੌਜੂਦ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ, ਸਾਇਰਨ ਵੱਜਣਾ ਸ਼ੁਰੂ ਹੋ ਗਿਆ ਹੈ। ਤਾਂ ਪਹਿਲਗਾਮ ਦੇ ਹਮਲੇ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਭਾਰਤ ਸਰਕਾਰ ਵੱਲੋਂ ਸਖਤ ਹਦਾਇਤਾਂ ਆਈਆਂ ਸੀਗੀਆਂ ਕਿ ਸੱਤ ਮਈ ਨੂੰ ਕਿਸੇ ਵੀ ਹੰਗਾਮੀ ਸਥਿਤੀ ਨਾਲ ਨਜਿੱਠਣ ਲਈ ਅਭਿਆਸ ਕੀਤਾ ਜਾ ਰਿਹਾ ਹੈ। ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹੁਣ ਨੌਂ ਵਜੇ ਦੇ ਕਰੀਬ ਬਲੈਕ ਆਊਟ ਹੋਊਗਾ। ਹੁਣ ਜਿਹੜਾ ਸਭ ਤੋਂ ਪਹਿਲਾਂ ਕੁਝ ਹੀ ਸਮਾਂ ਜਿਹੜਾ ਤਿੰਨ ਮਿੰਟ ਬਾਕੀ ਹੈ, ਤਿੰਨ ਮਿੰਟ ਪਹਿਲਾਂ ਜਿਹੜਾ ਸਾਇਰਨ ਵੱਜਣਾ ਸ਼ੁਰੂ ਹੋ ਗਿਆ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਅੱਜ ਜਿਹੜਾ ਮੋਕ ਡਰਿਲ ਹੋਈ ਸੀ ਫਰੀਦਕੋਟ ਜ਼ਿਲ੍ਹੇ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ, ਤਾਂ ਉਸ ਦੌਰਾਨ ਵੀ ਕਾਫੀ ਵੱਡੇ ਅਧਿਕਾਰੀ ਪਹੁੰਚੇ ਸੀਗੇ। ਤਾਂ ਇਸ ਮੋਕ ਡਰਿਲ ਦੇ ਰਾਹੀਂ ਲੋਕਾਂ ਨੂੰ ਐਮਰਜੈਂਸੀ ਹਾਲਾਤਾਂ ਦੇ ਵਿੱਚ ਬਚਾਅ ਸੰਬੰਧੀ ਜਾਗਰੂਕ ਕੀਤਾ ਗਿਆ ਸੀਗਾ। ਮੋਕ ਡਰਿਲ ਵਿੱਚ ਸਭ ਤੋਂ ਪਹਿਲਾਂ ਸਾਇਰਨ ਵਜਾਇਆ ਗਿਆ ਸੀ, ਜਿਸ ਦੇ ਰਾਹੀਂ ਹਵਾਈ ਹਮਲਾ ਹੋਣ ਦੇ ਸੰਕੇਤ ਦਿੱਤੇ ਗਏ ਅਤੇ ਦੂਜੀ ਵਾਰ ਸਾਇਰਨ ਵਜਾ ਕੇ ਹਾਲਾਤ ਠੀਕ ਹੋਣ ਦੀ ਜਾਣਕਾਰੀ ਵੀ ਦਿੱਤੀ ਗਈ। ਇਸ ਦੌਰਾਨ ਲੋਕਾਂ ਨੂੰ ਜਾਣੂ ਕਰਵਾਇਆ ਗਿਆ ਕਿ ਸਾਇਰਨ ਵੱਜਣ ਤੋਂ ਬਾਅਦ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਆਪਣੇ ਆਪ ਦਾ ਬਚਾਅ ਕਰਨਾ ਹੈ। ਹਦਾਇਤ ਦਿੱਤੀ ਗਈ ਕਿ ਹਵਾਈ ਹਮਲਾ ਹੋਣ ਦੀ ਸੂਰਤ ਵਿੱਚ ਉਹ ਬੇਸਮੈਂਟ ਵਿੱਚ ਚਲੇ ਜਾਣ ਜਾਂ ਕਿਸੇ ਵੀ ਛੱਤ ਦੇ ਹੇਠਾਂ ਚਲੇ ਜਾਣ, ਖਿੜਕੀਆਂ ਅਤੇ ਦਰਵਾਜ਼ੇ ਬੰਦ ਕਰ ਲੈਣ, ਨਾਲ ਹੀ ਸ਼ੀਸ਼ਿਆਂ ਤੋਂ ਦੂਰ ਰਹਿਣ। ਮੋਕ ਡਰਿਲ ਦੇ ਦੌਰਾਨ ਹਵਾਈ ਹਮਲੇ ਵਿੱਚ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦਾ ਵੀ ਜਿਹੜਾ ਅਭਿਆਸ ਕੀਤਾ ਗਿਆ ਸੀਗਾ। ਇਹ ਚਾਰ ਵਜੇ ਦਾ ਪ੍ਰੋਗਰਾਮ ਸੀਗਾ। ਤਾਂ ਹੁਣ ਜਿਹੜੀ ਗੱਲ ਕਰੀਏ ਤਾਂ ਨੌਂ ਵਜੇ ਦੇ ਕਰੀਬ ਹੈ ਜਿਹੜੀਆਂ ਬਲੈਕ ਆਊਟ ਹੋਊਗਾ, ਪੂਰੀਆਂ ਲਾਈਟਾਂ ਬੰਦ ਹੋ ਜਾਣਗੀਆਂ। ਫਿਲਹਾਲ ਦੇਖ ਸਕਦੇ ਹੋ ਤੁਸੀਂ, ਪੂਰੀਆਂ ਲਾਈਟਾਂ ਜਿਹੜੀਆਂ ਚਲਾਈਆਂ ਜਾ ਰਹੀਆਂ। ਤਾਂ ਇਸ ਤੋਂ ਬਾਅਦ ਉਹ ਲਾਈਟਾਂ ਜਿਹੜੀਆਂ ਬੰਦ ਹੋਣਗੀਆਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮੁੱਖ ਮਕਸਦ ਸਰਕਾਰ ਦਾ ਹੈਗਾ ਲੋਕਾਂ ਨੂੰ ਸੁਚੇਤ ਕਰਨ ਦਾ, ਲੋਕਾਂ ਨੂੰ ਜਾਗਰੂਕ ਕਰਨ ਦਾ ਹੈ, ਪਰ ਇਸ ਦੌਰਾਨ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਤਾਂ ਹੁਣ ਨੌਂ ਵਜੇ ਦੇ ਕਰੀਬ ਹੈ ਜਿਹੜਾ ਬਲੈਕ ਆਊਟ ਦਾ ਅਭਿਆਸ ਕੀਤਾ ਜਾਵੇਗਾ। ਬਲੈਕ ਆਊਟ ਦੌਰਾਨ ਸਾਰੇ ਸ਼ਹਿਰ ਦੀ ਲਾਈਟ ਬੰਦ ਕਰ ਦਿੱਤੀ ਜਾਵੇਗੀ ਅਤੇ ਸ਼ਹਿਰ ਦੀ ਜਨਤਾ ਨੂੰ ਵੀ ਇਹ ਅਪੀਲ ਹੈ ਕਿ ਉਹ ਇਸ ਦੌਰਾਨ ਆਪਣੇ ਘਰਾਂ ਵਿੱਚ ਇਨਵਰਟਰ ਜਾਂ ਜਨਰੇਟਰ ਬੰਦ ਰੱਖਣ। ਜੇਕਰ ਉਹਨਾਂ ਕਿਸੇ ਵੀ ਵਜ੍ਹਾ ਇਹ ਚਾਲੂ ਰੱਖਣੇ ਹਨ ਤਾਂ ਉਹ ਆਪਣੀਆਂ ਲਾਈਟਾਂ ਇਸ ਢੰਗ ਨਾਲ ਚਲਾਉਣ ਕਿ ਉਹਨਾਂ ਦੀ ਰੋਸ਼ਨੀ ਖਿੜਕੀ ਜਾਂ ਦਰਵਾਜ਼ੇ ਤੋਂ ਬਾਹਰ ਨਾ ਜਾਵੇ। ਇਸ ਤੋਂ ਇਲਾਵਾ ਸੀਸੀਟੀਵੀ ਕੈਮਰਿਆਂ ਦੀ ਜੋ ਲਾਈਟ ਹਨੇਰਾ ਹੋਣ ਤੇ ਆਪਣੇ ਆਪ ਚੱਲਦੀ ਹੈ, ਉਸ ਨੂੰ ਵੀ ਇਸ ਸਮੇਂ ਦੌਰਾਨ ਬੰਦ ਕੀਤਾ ਜਾਵੇ ਤਾਂ ਜੋ ਸ਼ਹਿਰ ਦੇ ਵਿੱਚ ਪੂਰੀ ਤਰ੍ਹਾਂ ਹਨੇਰਾ ਦਿਖਾਈ ਦੇਵੇ। ਤਾਂ ਕੁਝ ਹੀ ਸਮਾਂ ਜਿਹੜਾ ਬਾਕੀ ਹੈ ਤਾਂ ਬਲੈਕ ਆਊਟ ਸ਼ੁਰੂ ਹੋਵੇਗਾ। ਇਸ ਸਮੇਂ ਦੌਰਾਨ ਜੇਕਰ ਕੋਈ ਸੜਕ ਉੱਤੇ ਗੱਡੀ ਜਾ ਰਹੀ ਹੈ ਤਾਂ ਉਸ ਦੀਆਂ ਲਾਈਟਾਂ ਬੰਦ ਕਰਕੇ ਉਸ ਨੂੰ ਵੀ ਸੜਕ ਤੋਂ ਹੇਠਾਂ ਲਾਹ ਕੇ ਕੱਚੇ ਸਥਾਨ ਉੱਤੇ ਰੋਕਣਾ ਪਵੇਗਾ। ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਫਰੀਦਕੋਟ ਦੀਆਂ। ਫਰੀਦਕੋਟ ਦੇ ਕੋਟਕਪੂਰਾ ਦੇ ਕਸਬੇ ਦੇ ਵਿੱਚ ਮੌਜੂਦ ਹੈ, ਜਿੱਥੇ ਇਸ ਤੋਂ ਪਹਿਲਾਂ ਚਾਰ ਵਜੇ ਮੋਕ ਡਰਿਲ ਕੀਤੀ ਗਈ ਸੀਗੀ, ਅਭਿਆਸ ਕੀਤਾ ਗਿਆ ਸੀਗਾ। ਤਾਂ ਹੁਣ ਨੌਂ ਵਜੇ ਜਿਹੜਾ ਤੁਹਾਨੂੰ ਦੱਸ ਦਿੰਦੇ ਆ ਕਿ ਬਲੈਕ ਆਊਟ ਸ਼ੁਰੂ ਹੋਏਗਾ, ਪੂਰੇ ਸ਼ਹਿਰ ਦੀਆਂ ਲਾਈਟਾਂ ਬੰਦ ਹੋ ਜਾਣਗੀਆਂ।
ਅਤੇ ਪੂਰੇ ਇਲਾਕੇ ਵਿੱਚੋਂ
ਤਾਂ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲਾਈਟਾਂ ਪੂਰੀ ਤਰ੍ਹਾਂ ਜਗ ਰਹੀਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ, ਨੌਂ ਵਜੇ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ, ਤਾਂ ਲਾਈਟਾਂ ਜਿਹੜੀਆਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ ਨੇ। ਤਾਂ ਦੇਖ ਸਕਦੇ ਹਾਂ ਬਲੈਕ ਆਊਟ ਦਾ ਸਮਾਂ ਸ਼ੁਰੂ ਹੋ ਚੁੱਕਿਆ ਹੈ, ਤਾਂ ਬਿਲਕੁਲ ਲਾਈਟਾਂ ਜਿਹੜੀਆਂ ਬੰਦ ਹੋ ਚੁੱਕੀਆਂ ਨੇ। ਇਹ ਕੋਟਕਪੂਰੇ ਦਾ ਮੁੱਖ ਬਾਜ਼ਾਰ ਹੈ, ਜਿੱਥੇ ਇਸ ਬਾਜ਼ਾਰ ਦੇ ਵਿੱਚ ਬਿਲਕੁਲ ਲਾਈਟਾਂ ਬੰਦ ਕੀਤੀਆਂ ਜਾ ਚੁੱਕੀਆਂ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ, ਬਿਲਕੁਲ ਕੋਟਕਪੂਰੇ ਦੇ ਵਿੱਚ ਨੌਂ ਵਜੇ ਤੁਸੀਂ ਆਪ ਹੀ ਦੇਖਦੇ ਹੋ ਕਿ ਸ਼ਹਿਰਾਂ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਲਾਈਟਾਂ ਜਗਦੀਆਂ ਹੁੰਦੀਆਂ, ਪਰ ਹੁਣ ਬਿਲਕੁਲ ਲਾਈਟਾਂ ਬੰਦ ਹੋ ਚੁੱਕੀਆਂ ਨੇ। ਜੋ ਭਾਰਤ ਸਰਕਾਰ ਦੀਆਂ ਹਦਾਇਤਾਂ ਆਈਆਂ ਸੀਗੀਆਂ ਮੋਕ ਡਰਿਲ ਵਾਸਤੇ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਥਿਤੀ ਜਿਹੜੀ ਬਣਦੀ ਹੈ ਤਾਂ ਉਸ ਤੋਂ ਪਹਿਲਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਮੋਕ ਡਰਿਲ ਦਾ ਆਯੋਜਨ ਕੀਤਾ ਗਿਆ ਸੀਗਾ। ਤਾਂ ਉਸੇ ਆਧਾਰ ਤੇ ਜਿਹੜਾ ਅੱਜ ਚਾਰ ਵਜੇ ਦੇ ਕਰੀਬ ਜਿਹੜਾ ਮੋਕ ਡਰਿਲ ਕੀਤੀ ਗਈ ਸੀਗੀ, ਤਾਂ ਹੁਣ ਨੌਂ ਵਜੇ ਬਲੈਕ ਆਊਟ ਕੀਤਾ ਗਿਆ। ਤਾਂ ਪੂਰਾ ਹਨੇਰਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਦਿਖਾਈ ਦੇ ਰਿਹਾ, ਪਰ ਕਿਤੇ ਨਾ ਕਿਤੇ ਲੋਕ ਵੀ ਜਿਹੜੇ ਆਪਣੇ ਵਹੀਕਲਾਂ ਦੇ ਲਾਈਟਾਂ ਜਗ ਵੀ ਰਹੀਆਂ ਤੇ ਬੰਦ ਵੀ ਕਰਕੇ ਜਾ ਰਹੇ ਨੇ। ਤਾਂ ਬਿਲਕੁਲ ਇਹ ਮੁੱਖ ਬਾਜ਼ਾਰ ਹੈ, ਤਾਂ ਮੁੱਖ ਬਾਜ਼ਾਰ ਦੇ ਵਿੱਚ ਦੁਕਾਨਾਂ ਦੇ ਵਿੱਚ ਜਿਹੜੀਆਂ ਸਾਰੀਆਂ ਲਾਈਟਾਂ ਬੰਦ ਹੋ ਚੁੱਕੀਆਂ ਨੇ। ਹਾਲਾਂਕਿ ਦੁਕਾਨਾਂ ਦਾ ਸਮਾਨ ਪੂਰੀ ਤਰ੍ਹਾਂ ਇੱਥੇ ਪਿਆ ਹੈ, ਪਰ ਉਹਨਾਂ ਨੇ ਜਿਹੜਾ ਅੱਜ ਦਾ ਮੁੱਖ ਮਕਸਦ ਸੀਗਾ ਬਲੈਕ ਆਊਟ ਦਾ, ਉਸ ਨੂੰ ਲੈ ਕੇ ਲਾਈਟਾਂ ਬਿਲਕੁਲ ਬੰਦ ਕਰ ਦਿੱਤੀਆਂ ਗਈਆਂ ਨੇ। ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਪਹਿਲਗਾਮ ਦੇ ਹਮਲੇ ਤੋਂ ਬਾਅਦ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੋ ਵਿਵਾਦ ਸ਼ੁਰੂ ਹੋਇਆ ਸੀ, ਉਸ ਨੂੰ ਲੈ ਕੇ ਹੀ ਜਿਹੜੀਆਂ ਭਾਰਤ ਸਰਕਾਰ ਵੱਲੋਂ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀਗੀਆਂ ਮੋਕ ਡਰਿਲ ਦੀਆਂ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਵਾਸਤੇ ਇਹ ਗੱਲ ਕਹੀ ਜਾ ਰਹੀ ਸੀਗੀ ਕਿ ਲੋਕ ਕਿਤੇ ਨਾ ਕਿਤੇ ਜ਼ਰੂਰ ਜਿਹੜੇ ਸਤਰਕ ਹੋ ਜਾਣ। ਤਾਂ ਉਸੇ ਆਧਾਰ ਤੇ ਹੀ ਅੱਜ ਮੋਕ ਡਰਿਲ ਕੀਤੀ ਗਈ ਸੀ ਚਾਰ ਵਜੇ, ਤਾਂ ਹੁਣ ਨੌਂ ਵਜੇ ਦੇ ਕਰੀਬ ਆ ਜਿਹੜੀਆਂ ਬਲੈਕ ਆਊਟ ਸ਼ੁਰੂ ਕੀਤਾ ਗਿਆ, ਤਾਂ ਲਾਈਟਾਂ ਬੰਦ ਕੀਤੀਆਂ ਜਾ ਚੁੱਕੀਆਂ ਨੇ। ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਫਰੀਦਕੋਟ ਦੇ ਕੋਟਕਪੂਰਾ ਦੀ। ਤਾਂ ਕੋਟਕਪੂਰੇ ਦੇ ਵਿੱਚ ਬਿਲਕੁਲ ਲਾਈਟਾਂ ਬੰਦ ਹੋ ਚੁੱਕੀਆਂ ਨੇ।
ਅੱਜ ਮੁੱਖ ਮਕਸਦ ਸੀਗਾ ਜਿਹੜਾ ਭਾਰਤ ਸਰਕਾਰ ਦਾ, ਪੰਜਾਬ ਸਰਕਾਰ ਦਾ, ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਤਾਂ ਉਸ ਦੇ ਆਧਾਰ ਤੇ ਜਿਹੜਾ ਨੌ ਵਜੇ ਬਲੈਕ ਆਊਟ ਸ਼ੁਰੂ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਅੱਧੇ ਘੰਟੇ ਦੇ ਕਰੀਬ ਦਾ ਸਮਾਂ ਜਿਹੜਾ ਬਲੈਕ ਆਊਟ ਚੱਲੇਗਾ। ਤਾਂ ਕੋਟਕਪੂਰੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੋਟਕਪੂਰੇ ਦੇ ਵਿੱਚ ਜਿਹੜੀਆਂ ਦੁਕਾਨਾਂ ਬਿਲਕੁਲ ਬੰਦ ਹੋ ਚੁੱਕੀਆਂ ਨੇ, ਸਾਰੇ ਘਰਾਂ ਦੇ ਵਿੱਚ ਵੀ ਲਾਈਟਾਂ ਕਿਤੇ ਨਾ ਕਿਤੇ ਜਿਹੜੀਆਂ ਬੰਦ ਕੀਤੀਆਂ ਜਾ ਚੁੱਕੀਆਂ ਨੇ। ਆਹ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੋਟਕਪੂਰਾ ਦੀ। ਤਾਂ ਕੋਟਕਪੂਰਾ ਦੇ ਵਿੱਚ ਬਿਲਕੁਲ ਬਲੈਕ ਆਊਟ ਸ਼ੁਰੂ ਹੋ ਚੁੱਕਿਆ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਇੱਕ ਦੁਕਾਨ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ, ਘਰਾਂ ਦੀ ਤਸਵੀਰ ਦਿਖਾ ਰਹੇ ਹਾਂ। ਬਿਲਕੁਲ ਜਿਹੜੀਆਂ ਦੁਕਾਨਾਂ ਦੇ ਵਿੱਚ ਲਾਈਟਾਂ ਬੰਦ ਹੋ ਚੁੱਕੀਆਂ ਨੇ, ਕੋਈ ਵੀ ਲਾਈਟ ਜਗਦੀ ਦਿਖਾਈ ਨਹੀਂ ਦਿੰਦੀ। ਪਰ ਜਿਹੜੀਆਂ ਗੱਡੀਆਂ ਸੜਕਾਂ ਤੇ ਲੰਘ ਰਹੀਆਂ ਨੇ, ਕਿਉਂਕਿ ਮੁੱਖ ਮਕਸਦ ਸੀਗਾ ਜਿਹੜੀਆਂ ਗੱਡੀਆਂ ਲੰਘਣਗੀਆਂ ਉਹਨਾਂ ਨੂੰ ਵੀ ਸਾਈਡ ਤੇ ਰੋਕ ਕੇ ਲਾਈਟਾਂ ਬੰਦ ਕਰਕੇ ਉਹਨਾਂ ਨੂੰ ਵੀ ਜਿਹੜਾ ਇਸ ਜੋ ਸਰਕਾਰਾਂ ਦਾ ਮੁੱਖ ਮਕਸਦ ਹੈ ਉਸ ਦੇ ਹਿਸਾਬ ਦੇ ਚੱਲਣਾ ਚਾਹੀਦਾ ਹੈ। ਤਾਂ ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਅਸੀਂ, ਕਿਉਂਕਿ ਆਹ ਦੇਖ ਸਕਦੇ ਹੋ ਖੱਬੇ ਹੱਥ ਬਿਲਕੁਲ ਜਿਹੜੀਆਂ ਇੱਧਰ ਲੋਕ ਵੇਖੋ ਖੜੇ ਆ, ਬੱਚੇ ਖੜੇ ਆ, ਦੇਖ ਸਕਦੇ ਹੋ ਤੁਸੀਂ। ਅੱਜ ਬਲੈਕ ਆਊਟ ਦੌਰਾਨ ਘਰਾਂ ਦੇ ਵਿੱਚ ਵੀ ਲੋਕਾਂ ਨੇ ਲਾਈਟਾਂ ਬੰਦ ਕੀਤੀਆਂ, ਤੋਂ ਆਪੋ ਆਪਣੇ ਘਰਾਂ ਦੇ ਵਿੱਚੋਂ ਬਾਹਰ ਨਿਕਲੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕੋਟਕਪੂਰਾ ਦੀ।
ਪੂਰੀਆਂ ਲਾਈਟਾਂ ਬੰਦ ਹੈ ਜੀ ਪੂਰੀ ਗਲੀ ਦੀਆਂ। ਪੂਰਾ ਸਮਰਥਨ ਹੈ ਜੀ ਸਾਡਾ ਸਰਕਾਰ ਨਾਲ। ਪੂਰੀਆਂ ਗਲੀ ਦੀਆਂ ਲਾਈਟਾਂ ਬੰਦ ਹੈ ਜੀ ਜਿੱਥੋਂ ਅਸੀਂ ਕਰ ਸਕਦੇ ਹਾਂ ਜੀ, ਔਰ ਸਮਰਥਨ ਦਿੰਦੇ ਰਵਾਂਗੇ। ਸਰਕਾਰ ਨਾਲ ਹੈ ਜੀ, ਅਸੀਂ ਬਿਲਕੁਲ ਨਾਲ ਹੈ ਜੀ।
ਬਿਲਕੁਲ ਕੈਮਰੇ ਵਗੈਰਾ ਸਭ ਕੁਝ
ਸਭ ਸਾਡੇ ਵਾਲੇ ਜਿੰਨੇ ਬੰਦ ਹੈ ਜੀ, ਸਰਕਾਰ ਨਾਲ ਪੂਰੇ ਖੜੇ ਹੈ ਜੀ, ਜਿੱਥੇ ਕਹੋਗੇ ਉੱਥੇ ਖੜੇ ਹੈ ਜੀ, ਬਿਲਕੁਲ।
ਬਿਲਕੁਲ ਜੀ, ਸਾਡੇ ਵੱਲੋਂ ਬੰਦ ਹੈ ਜੀ, ਬਾਕੀ ਅਸੀਂ ਕਿਸੇ ਦਾ ਪੁੱਛ ਕੇ। ਹਾਂਜੀ, ਬਿਲਕੁਲ ਅਸੀਂ ਖੜੇ ਹਾਂ ਸਰ।
ਹਾਂ ਹਾਂ ਬਿਲਕੁਲ ਜੀ, ਬਿਲਕੁਲ ਸਰਕਾਰ ਨਾਲ ਖੜੇ ਆ ਜੀ, ਮੋਦੀ ਸਾਹਿਬ ਨਾਲ ਬਿਲਕੁਲ ਖੜੇ ਆ।
ਪਿਛਲੇ ਪਾਸੇ ਦੇਖਿਆ ਜਿਵੇਂ ਸਾਰੀਆਂ ਦੁਕਾਨਾਂ ਪੂਰੇ ਲਾਈਟਾਂ ਜਗ,
ਹੋ ਗਈਆਂ ਜੀ, ਸਾਰੀਆਂ ਬੰਦ ਹੋ ਗਈਆਂ ਸਾਰੇ।
ਪਰ ਸਰ ਪਤਾ ਕੀ,
ਜਿਵੇਂ ਹੁਣ ਇੱਕ ਮੁੱਖ ਮਕਸਦ ਇਹ ਵੀ ਸੀਗਾ ਜਿੰਨੀਆਂ ਸੜਕਾਂ ਤੇ ਗੱਡੀਆਂ ਜਾਣਗੀਆਂ ਉਹ ਲਾਈਟਾਂ ਬੰਦ ਕਰਕੇ ਸਾਈਡਾਂ ਤੇ ਕੱਚੇ
ਸਾਈਡ ਤੇ ਰੁਕਣਾ ਚਾਹੀਦਾ।
ਸਾਈਡ ਤੇ ਰੁਕਣਾ ਚਾਹੀਦਾ।
ਥਾਂ ਤੇ ਹਾਂ ਬੰਦ ਕਰ, ਪਰ ਲਾਈਟਾਂ ਉਹ ਜਾ
ਹਾਂ ਯਾਰ, ਗਲਤ ਹੈ ਨਾ ਜੀ।
ਪਤਾ ਕੀ ਹੈ ਜੀ, ਸਭ ਤੋਂ ਸਭ ਤੋਂ ਇੰਪੋਰਟੈਂਟ ਪਤਾ ਕੀ ਹੈ ਜੀ, ਸਮਝਣਾ ਗੱਲ ਕਿ ਕੀ ਕਰਨਾ ਕੀ ਨਹੀਂ ਕਰਨਾ। ਲੋਕਾਂ ਨੂੰ ਸ਼ਾਇਦ ਇਹ ਨਹੀਂ ਪਤਾ, ਹੁਣ ਜਿਵੇਂ ਇਹ ਲੋਕ ਜਾ ਰਹੇ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕਰਨਾ ਕੀ ਸੀ। ਸਾਈਡ ਤੇ ਖੜੇ ਹੋ ਕੇ, ਸਾਈਡ ਤੇ ਲਾਈਟ ਬੰਦ ਕਰਕੇ ਖੜੇ ਹੋਣ ਦੀ ਹਦਾਇਤ ਸੀ ਸਰਕਾਰ ਵੱਲੋਂ।
ਬੰਦ ਕਰ ਦੇ ਬੇਟਾ, ਬੰਦ ਕਰ ਦੇ, ਲਾਈਟ ਬੰਦ ਕਰ ਲੈ।
ਆਹ ਦੇਖੋ ਟਰੱਕ ਜਾ ਰਿਹਾ। ਥੋੜਾ ਜਿਹਾ ਇਹ ਸਭ ਗਾਈਡੈਂਸ
ਪਰਮਾਤਮਾ ਨਾ ਕਰੇ ਕੋਈ ਨਾ, ਤਾਂ ਇਹਨਾਂ ਲੋਕਾਂ ਦਾ ਨੁਕਸਾਨ ਜ਼ਰੂਰ ਲਾਈਟਾਂ
ਇਹਨਾਂ ਲੋਕਾਂ ਦਾ ਨਹੀਂ ਜੀ, ਸਾਰਿਆਂ ਦਾ ਹੋਊਗਾ ਜੀ।
ਜੀ
ਲਾਈਟ ਨਾਲ ਇਹਨਾਂ ਦਾ ਨਹੀਂ, ਸਾਰਿਆਂ ਦਾ ਹੀ ਹੋਣਾ ਨੁਕਸਾਨ ਤਾਂ।
ਨਾਲ ਕਈ ਰਗੜੇ,
ਹੁਣ ਜਿਵੇਂ ਹੁਣ ਪੈਟਰੋਲ
ਹੋਰ ਲੋਕਾਂ ਦਾ।
ਹੋਰ ਵੀ ਹੋਰ ਵੀ ਰਗੜੇ ਜਾ ਸਕਦੇ ਆ।
ਪੰਪ ਹੈ ਜੀ, ਇਹ ਵੀ ਬੰਦ ਹੋਣਾ ਚਾਹੀਦਾ ਸੀ ਲਾਈਟ ਤਾਂ। ਇਹ ਪੈਟਰੋਲ ਪੰਪ ਦੀ ਵੀ ਲਾਈਟ ਬੰਦ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਨੁਕਸਾਨ ਹੈ ਜੀ, ਬਿਲਕੁਲ ਛੋਟੀ ਲਾਈਟ ਨਾਲ ਵੀ ਨੁਕਸਾਨ ਹੈ ਜੀ।
ਨਾਲ ਜਿਹੜਾ ਜਿਹੜੀ ਕੀਤੀ ਗਈ ਸੀਗੀ, ਤਾਂ ਹੁਣ ਬਲੈਕ ਆਊਟ ਨੌਂ ਵਜੇ ਕੀਤਾ ਗਿਆ, ਤਾਂ ਉਸ ਆਧਾਰ ਤੇ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕੋਟਕਪੂਰਾ ਦੀਆਂ। ਤਾਂ ਕੋਟਕਪੂਰਾ ਦਾ ਬਾਜ਼ਾਰ ਬਿਲਕੁਲ ਬੰਦ ਹੋ ਚੁੱਕਿਆ ਹੈ। ਤਾਂ ਘਰਾਂ ਦੀ ਗੱਲ ਕਰੀਏ ਤਾਂ ਘਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਬਿਲਕੁਲ ਹਨੇਰਾ ਦਿਖਾਈ ਦੇ ਰਿਹਾ ਹੈ। ਘਰਾਂ ਦੀਆਂ ਲਾਈਟਾਂ ਵੀ ਬਿਲਕੁਲ ਬੰਦ ਹੋ ਚੁੱਕੀਆਂ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਬਿਲਕੁਲ ਜਿਹੜਾ ਇਹ ਮੇਨ ਬਾਜ਼ਾਰ ਹੈ, ਤਾਂ ਮੇਨ ਬਾਜ਼ਾਰ ਦੇ ਵਿੱਚ ਵੀ ਬਿਲਕੁਲ ਹਨੇਰਾ ਦਿਖਾਈ ਦੇ ਰਿਹਾ ਹੈ। ਕਿਤੇ ਨਾ ਕਿਤੇ ਸੀਸੀਟੀਵੀ ਕੈਮਰਿਆਂ ਦੀਆਂ ਲਾਈਟਾਂ ਹੋ ਸਕਦਾ ਕਿਤੇ ਨਾ ਕਿਤੇ ਜ਼ਰੂਰ ਜਗਦੀਆਂ ਹੋਣ, ਪਰ ਬਿਲਕੁਲ ਹਨੇਰਾ ਦਿਖਾਈ ਦੇ ਰਿਹਾ ਹੈ। ਕੋਟਕਪੂਰੇ ਦੇ ਵਿੱਚ ਲੋਕਾਂ ਦਾ ਸਰਕਾਰਾਂ ਨੂੰ ਪੂਰਾ ਸਮਰਥਨ ਦਿਖਾਈ ਦੇ ਰਿਹਾ। ਅੱਜ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਹੋਰ ਵੀ ਅੱਗੇ ਤਸਵੀਰ ਸਾਂਝੀ ਕਰਾਂਗੇ। ਦੇਖ ਸਕਦੇ ਹੋ ਤੁਸੀਂ ਘਰਾਂ ਦੇ ਵਿੱਚ ਬਿਲਕੁਲ ਹਨੇਰਾ ਹੋ ਚੁੱਕਿਆ ਹੈ। ਤਾਂ ਇਹ ਬਲੈਕ ਆਊਟ ਦਾ ਸਮਾਂ ਜਿਹੜਾ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ ਸੀਗਾ ਕਿ ਫਰੀਦਕੋਟ ਦੇ ਵਿੱਚ ਅੱਧੇ ਘੰਟੇ ਦਾ ਸਮਾਂ ਹੈ, ਤਾਂ ਉਸ ਅੱਧੇ ਘੰਟੇ ਦੇ ਵਿੱਚ ਬਿਲਕੁਲ ਹਨੇਰਾ ਦਿਖਾਈ ਦੇ ਰਿਹਾ ਹੈ। ਤਾਂ ਲੋਕਾਂ ਦਾ ਸਮਰਥਨ ਜ਼ਰੂਰ ਜਿਹੜਾ ਸਰਕਾਰਾਂ ਨੂੰ ਮਿਲਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਲੋਕਾਂ ਦਾ ਲੋਕਾਂ ਦੀ ਕਿਤੇ ਨਾ ਕਿਤੇ ਵੀ ਉਹਨਾਂ ਦੀ ਵੀ ਸੋਚ ਹੈਗੀ ਹੈ ਕਿ ਸਾਡੇ ਵਾਸਤੇ ਜੇਕਰ ਸਰਕਾਰਾਂ ਕੰਮ ਕਰ ਰਹੀਆਂ ਤਾਂ ਸਾਡੇ ਵਾਸਤੇ ਕਰ ਰਹੀਆਂ, ਤਾਂ ਸਾਨੂੰ ਵੀ ਜਿਹੜਾ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ। ਤਾਂ ਉਸੇ ਆਧਾਰ ਤੇ ਅੱਜ ਜਿਹੜਾ ਕੋਟਕਪੂਰੇ ਦੇ ਵਿੱਚ, ਫਰੀਦਕੋਟ ਦੇ ਵਿੱਚ, ਜੈਤੋ ਦੇ ਵਿੱਚ ਬਲੈਕ ਆਊਟ ਕੀਤਾ ਜਾ ਰਿਹਾ ਹੈ। ਪਹਿਲਾਂ ਦੀ ਗੱਲ ਕਰੀਏ ਤਾਂ ਮੋਕ ਡਰਿਲ ਜਿਹੜੀ ਕੀਤੀ ਗਈ ਸੀ, ਚਾਰ ਵਜੇ ਦਾ ਸਮਾਂ ਸੀਗਾ, ਉਹ ਅਭਿਆਸ ਕੀਤਾ ਗਿਆ ਸੀਗਾ। ਤਾਂ ਹੁਣ ਜਿਹੜਾ ਨੌਂ ਵਜੇ ਬਲੈਕ ਆਊਟ ਕੀਤਾ ਗਿਆ, ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੇਖ ਸਕਦੇ ਹੋ ਤੁਸੀਂ ਬਿਲਕੁਲ ਹਨੇਰਾ ਛਾਇਆ ਹੋਇਆ ਹੈ। ਨੌਂ ਵਜੇ ਦੇ ਆਪਾਂ ਗੱਲ ਕਰੀਏ ਤਾਂ ਨੌਂ ਵਜੇ ਤੱਕ ਹੀ ਬਾਰਾਂ ਵਜੇ ਤੱਕ ਵੀ ਜਿਹੜਾ ਪੂਰੀਆਂ ਲਾਈਟਾਂ ਜਗਦੀਆਂ, ਪੂਰਾ ਚਾਨਣ ਹੁੰਦਾ, ਪੂਰੀ ਰੋਸ਼ਨੀ ਹੁੰਦੀ ਹੈ। ਪਰ ਅੱਜ ਨੌਂ ਵਜੇ ਜਿਹੜਾ ਬਲੈਕ ਆਊਟ ਸ਼ੁਰੂ ਹੋਇਆ ਸੀ, ਉਸੇ ਆਧਾਰ ਤੇ ਬਿਲਕੁਲ ਕੋਟਕਪੂਰਾ ਦੇ ਵਿੱਚ ਹਨੇਰਾ ਚੱਲ ਰਿਹਾ ਹੈ। ਬਾਈ ਜੀ, ਜੋ ਕੇਂਦਰ ਸਰਕਾਰ ਦਾ ਹਦਾਇਤਾਂ ਆਈਆਂ ਸੀਗੀਆਂ ਕਿ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਭਿਆਸ ਕੀਤਾ ਜਾ ਰਿਹਾ ਮੌਕ ਡਰਿਲ ਦਾ, ਚਾਰ ਵਜੇ ਮੌਕ ਡਰਿਲ ਕੀਤੀ ਗਈ ਸੀਗੀ, ਹੁਣ ਨੌਂ ਵਜੇ ਜਿਹੜਾ ਬਲੈਕ ਆਊਟ ਕੀਤਾ ਗਿਆ, ਲੋਕਾਂ ਦਾ ਸਾਥ ਕਿਸ ਤਰੀਕੇ ਦਾ ਹੈ?
ਲੋਕਾਂ ਦਾ ਬਹੁਤ ਵਧੀਆ ਸਾਥ ਹੈ ਜੀ।
ਜੋ ਸ- ਕੇਂਦਰ ਸਰਕਾਰ ਵੱਲੋਂ ਜੋ ਇਹ ਬਲੈਕ ਆਊਟ ਦੀ ਕੀਤੀ ਗਈ ਸੀ ਕਾਰਵਾਈ, ਉਹ ਉਹ ਦੱਸੀ ਗਈ ਸੀ, ਉਹਦੇ ਮੁਤਾਬਕ ਅਸੀਂ ਜਿਹੜਾ ਹੈ ਛੇ ਏਰੀਏ ਕੋਟਕਪੂਰਾ ਦੇ ਵਿੱਚ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਵਿੱਚ ਬਲੈਕ ਆਊਟ ਪ੍ਰੋਸੈਸ ਕਰ ਰਹੇ ਹਾਂ। ਸਿਵਲ ਡਿਫੈਂਸ ਵੱਲੋਂ ਜੋ ਹੈ ਉਹਦੇ 'ਚ ਇਹ ਕਾਰਵਾਈ ਜਿਹੜੀ ਦੁਪਹਿਰ ਦੀ ਕਾਰਵਾਈ ਤੋਂ ਬਾਅਦ ਜਿਹੜੀ ਹੁੰਦੀ ਹੈ, ਔਰ ਲੋਕ ਭਰਪੂਰ ਸਹਿਯੋਗ ਦੇ ਰਹੇ ਹੈ। ਹਾਲਾਂਕਿ ਕੁਝ ਇੱਕਾ ਦੁੱਕਾ ਲੋਕ, ਅਗਰ ਅ, ਤੁਸੀਂ ਨੋਟ ਕਰ ਰਹੇ ਹੋ, ਪਿੱਛੇ ਕਾਰਕੁਨ ਸਾਡੇ ਕੰਮ ਕਰ ਰਹੇ ਹੈ ਕਿ ਵਹੀਕਲ ਅਗਰ ਕਿਸੇ ਦੀ ਲਾਈਟ ਜਗ ਰਹੀ ਹੈ ਤਾਂ ਉਹਨੂੰ ਬੰਦ ਕਰਾਉਣ ਦੀ ਕੋਸ਼ਿਸ਼ ਅ, ਕੀਤੀ ਜਾ ਰਹੀ ਹੈ। ਹਦਾਇਤਾਂ ਲੋਕਾਂ ਨੂੰ ਅਵੇਅਰਨੈਸ ਹੀ ਹੈ ਜਿਹੜੀ ਦੇਣੀ ਹੈ ਕਿ ਤੁਸੀਂ ਮਤਲਬ ਲਾਈਟ ਜਿਹੜੀ ਹੈ ਉਹਨੂੰ ਬਿਲਕੁਲ ਕੰਟਰੋਲ ਦੇ ਵਿੱਚ ਕਿਵੇਂ ਚਲਾਉਣਾ ਹੈ, ਤੇ ਉਹ- ਉਹਦੇ 'ਚ ਇਹ ਹੋਵੇ ਕਿ ਜਦੋਂ ਏਅਰ ਸਟ੍ਰਾਈਕ ਹੋ ਰਹੀ ਹੈ ਤਾਂ ਉਹਨਾਂ ਨੂੰ ਟਾਰਗੇਟ ਨਾ ਪਤਾ ਲੱਗੇ।
ਜਿਵੇਂ ਹੁਣ ਸੜਕਾਂ ਤੇ ਹਜੇ ਵੀ ਲੋਕ ਜਾ ਰਹੇ ਆ, ਉਹਨਾਂ ਦੀਆਂ ਲਾਈਟਾਂ ਜਗ ਰਹੀਆਂ, ਕਿਉਂਕਿ ਉਹਨਾਂ ਨੂੰ ਵੀ ਡਿਸਕਲੋਜ਼ ਕੀਤਾ ਗਿਆ ਸੀਗਾ ਕਿ ਜਦੋਂ ਇਹ ਬਲੈਕ ਆਊਟ ਚੱਲੂਗਾ ਤੁਸੀਂ ਆਪਦੀਆਂ ਗੱਡੀਆਂ ਸਾਈਡਾਂ ਤੇ ਲਾ ਕੇ ਲਾਈਟਾਂ ਬੰਦ ਕਰੋਗੇ, ਪਰ ਉਹਨਾਂ ਦੀਆਂ ਲਾਈਟਾਂ ਜਗ ਰਹੀਆਂ। ਕਿਤੇ ਨਾ ਕਿਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਨਾ ਕਰੇ ਕੋਈ ਨਾ ਕੋਈ ਸਥਿਤੀ ਬਣਦੀ ਹੈ ਤਾਂ ਇਹ ਲੋਕ ਹੈ ਜਿਹੜਾ ਸਾਰੇ ਲੋਕਾਂ ਦਾ ਨੁਕਸਾਨ ਕਰ ਸਕਦੇ ਜੇ ਉਸੇ ਤਰ੍ਹਾਂ ਲਾਈਟਾਂ ਜਗਾਉਣਗੇ।
ਬਿਲਕੁਲ ਜੀ, ਬਿਲਕੁਲ। ਅ, ਗੱਲ ਇਹ ਹੈ ਜੀ, ਪਹਿਲੀ ਗੱਲ ਤਾਂ ਥੋੜੀ ਜੀ ਇਹਦੇ 'ਚ ਸੀਗੀ ਕਿ ਪਹਿਲਾਂ ਪੂਰਾ ਕੋਟਕਪੂਰਾ ਜਿਹੜਾ ਬਲੈਕ ਆਊਟ ਹੋਣਾ ਸੀਗਾ, ਫਿਰ ਉਹ ਛੇ ਏਰੀਏ ਕਰ ਦਿੱਤੇ ਗਏ। ਮਤਲਬ ਇਨਫੋਰਮੇਸ਼ਨ ਨਾਲ ਵੀ ਥੋੜਾ ਜਿਹਾ ਹੁੰਦਾ, ਪਰ ਲੋਕਾਂ ਦੇ ਵਿੱਚ ਜਿਹੜੀ ਅਵੇਅਰਨੈਸ ਹੈ ਨਾ, ਉਹ ਇਹ ਹੋਣੀ ਚਾਹੀਦੀ ਹੈ। ਹਾਲਾਂਕਿ ਅਗਰ ਤੁਸੀਂ ਕੁਝ ਏਰੀਏ ਦੇਖੋਗੇ ਜਿਹੜੇ ਉਸ ਏਰੀਏ ਦੇ ਵਿੱਚ ਨਹੀਂ ਹੈ, ਸੁਰਗਾਪੁਰੀ ਦਾ ਏਰੀਆ, ਲੋਕਾਂ ਨੇ ਆਪਣੇ ਘਰ ਪੂਰੇ ਪੂਰੇ ਲਾਈਟਾਂ ਬੰਦ ਕੀਤੀਆਂ। ਜਿਹੜੇ ਲੋਕ ਅਵੇਅਰ ਨੇ ਅਵੇਅਰ ਨੇ, ਉਹ ਜਿਹੜੇ ਲੋਕ ਨਹੀਂ ਮੰਨਦੇ ਉਹਨਾਂ ਦਾ ਤਾਂ ਕੁਝ ਕੀਤਾ ਨਹੀਂ ਜਾ ਸਕਦਾ।
ਨਹੀਂ, ਬਿਲਕੁਲ ਜੀ, ਇਸ ਮੇਨ ਜਿਹੜੀ ਰੋਡ ਹੈ, ਹਾਈਵੇ ਰੋਡ ਹੈ, ਹਾਈਵੇ ਰੋਡ ਦੇ ਨਾਲ ਇੱਕ ਗਲੀ ਆ, ਉੱਥੇ ਅਸੀਂ ਗੱਲ ਕਰਕੇ ਆਏ ਆ ਸ਼ਹਿਰ ਵਾਸੀਆਂ ਦੇ ਨਾਲ, ਉਹ ਆਂਹਦੇ ਸਾਡਾ ਪੂਰਾ ਸਮਰਥਨ ਹੈ, ਸਾਡੀ ਸਾਰੀ ਗਲੀ ਬੰਦ ਆ, ਸਾਡੇ ਸਾਰਾ ਕੁਝ, ਕੋਈ ਸਾਡੇ ਸੀਸੀਟੀਵੀ ਕੈਮਰੇ ਹੈ, ਉਹਨਾਂ ਦੀਆਂ ਲਾਈਟਾਂ ਵੀ ਅਸੀਂ ਤਾਂ ਬੰਦ।
ਬਿਲਕੁਲ ਜੀ, ਉਹਨਾਂ ਨੇ ਸੀਸੀਟੀਵੀ ਕੈਮਰੇ ਵੀ ਜਿਹੜੇ ਮਤਲਬ ਆਟੋਮੈਟਿਕ ਸੈਂਸਰ ਵਾਲੀਆਂ ਜਿਹੜੇ ਕੈਮਰੇ ਲੱਗੇ ਆ, ਉਹਨਾਂ ਦੇ ਸੈਂਸਰ ਵਾਲੇ ਜਿਹੜੇ ਉਹਨਾਂ ਨੂੰ ਨੇ ਅੱਛੇ ਲੋਕ ਨੇ, ਦੂਸਰੇ ਦੇ ਫਾਇਦੇ 'ਚ ਨਹੀਂ ਹੈ।
ਯਾਨੀ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਪੰਜਾਬ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਬਚਾਅ ਹੋ ਸਕੇ।
ਜੀ ਬਿਲਕੁਲ, ਜਿਹੜਾ ਇਹ ਭਾਈ ਸਾਹਿਬ ਅ, ਕਾਰਵਾਈ ਸਿਰਫ ਅਭਿਆਸ ਹੈ, ਮੌਕ ਹੈ ਤੇ ਅਭਿਆਸ ਹੈ, ਇਹਦੇ ਵਿੱਚ ਅਸੀਂ ਜਾਣ ਅ, ਇਸ ਗੱਲ ਤੋਂ ਜਾਣੂ ਹੋਣਾ ਹੈ ਕਿ ਕਿਵੇਂ ਐਮਰਜੈਂਸੀ ਸਥਿਤੀ ਤੋਂ ਬਚਣਾ ਹੈ। ਠੀਕ ਹੈ, ਜੇ ਅਸੀਂ ਇਹਦੇ ਵਿੱਚ ਵੀ ਅਸੀਂ ਨਹੀਂ ਕਰਦੇ, ਸਰਕਾਰ ਦਾ ਸਾਥ ਨਹੀਂ ਦਿੰਦੇ, ਤਾਂ ਉਹ ਜਿਹੜੀ ਮੌਕ ਡਰਿਲ ਹੈ ਉਹਦੀ ਕਾਰਵਾਈ ਨੂੰ ਕਿਤੇ ਨਾ ਕਿਤੇ ਅਸੀਂ ਫੇਲ ਕਰ ਰਹੇ ਹਾਂ ਤੇ ਅਸੀਂ ਆਪਣੀ ਜਿਹੜੀ ਬਚਕਾਨਾ ਅ, ਜਿਹੜੀ ਵਿਵਹਾਰ ਹੈ ਉਹਨੂੰ ਦਿਖਾ ਰਹੇ ਹਾਂ।
ਯਾਨੀ ਕਿ ਸ਼ਹਿਰ ਵਾਸੀਆਂ ਦਾ ਅੱਧੇ ਘੰਟੇ ਲਈ ਪੂਰਾ ਸਾਥ ਮਿਲੂਗਾ ਸਰਕਾਰਾਂ
ਜੀ ਬਿਲਕੁਲ, ਅੱਧਾ ਘੰਟੇ ਲਈ ਸਰ ਅ, ਜਿਹੜੇ ਲੋਕ ਵਿੱਚ ਦੂਰ ਅਗਰ ਅ, ਕੈਮਰਾਮੈਨ ਮਾਰੇ ਨਿਗਾਹ ਮਾਰੇ ਤਾਂ ਬਿਜਲੀ ਬੋਰਡ ਨੇ ਵੀ ਸਾਥ ਦਿੱਤਾ, ਬਿਜਲੀ ਬੋਰਡ ਨੇ ਬਲੈਕ ਆਊਟ ਕੀਤਾ ਹੈ। ਉਸ ਤੋਂ ਇਲਾਵਾ ਲੋਕਾਂ ਨੇ ਆਪਣੇ ਇਨਵਰਟਰਾਂ ਦੀਆਂ ਲਾਈਟਾਂ ਬੰਦ ਕਰ ਦਿੱਤੀਆਂ ਜੀ। ਉਹ ਬ- ਅ, ਤਕਰੀਬਨ ਤਕਰੀਬਨ ਲੋਕਾਂ ਨੇ ਜਿਵੇਂ ਦੱਸਿਆ ਕਿ ਡੀਵੀਆਰ ਔਰ ਇਨਵਰਟਰ ਸਾਰੇ ਬੰਦ ਕੀਤੇ ਆ, ਤਾਂ that means ਲੋਕ ਅਵੇਅਰ ਨੇ।
ਨੂੰ। ਸਿਵਲ ਡਿਫੈਂਸ ਦੇ ਮੌਜੂਦ ਨੇ, ਉਹਨਾਂ ਨੇ ਸੜਕਾਂ ਤੇ ਪਹੁੰਚ ਕੇ ਜਿਹੜਾ ਇਹ ਬਲੈਕ ਆਊਟ ਦਾ ਸਮਾਂ ਸੀ ਉਸ ਦੌਰਾਨ ਜਿਹੜਾ ਲੋਕਾਂ ਦੇ ਚੈਕਿੰਗ ਕੀਤੀ, ਕਿਤੇ ਨਾ ਕਿਤੇ ਲਾਈਟਾਂ ਜਗਦੀਆਂ ਸੀ, ਉਹਨਾਂ ਨੇ ਬੰਦ ਕਰਵਾਈਆਂ। ਗੱਲਬਾਤ ਕਰਦੇ ਹਾਂ। ਸਰ, ਜਿਵੇਂ ਹੁਣ ਤੁਸੀਂ ਸੜਕਾਂ ਤੇ ਉਤਰੇ ਆ, ਬਿਲਕੁਲ ਜਿਹੜਾ ਟਾਈਮ ਦਿੱਤਾ ਸੀਗਾ ਸਰਕਾਰਾਂ ਵੱਲੋਂ ਬਲੈਕ ਆਊਟ ਦਾ, ਉਸ ਦੌਰਾਨ ਤੁਸੀਂ ਸੜਕਾਂ ਤੇ ਲੋਕਾਂ ਦੇ ਨਾਲ ਜਾਗਰੂਕ ਕਰਨ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਜੀ, ਜਿਹੜਾ ਕੇਂਦਰ ਸਰਕਾਰ ਵੱਲੋਂ ਨਿਰਦੇਸ਼ ਜਾਰੀ ਸੀਗੇ, ਕ- ਪੰਜਾਬ ਦੇ ਸਤਾਰਾਂ ਜ਼ਿਲ੍ਹਿਆਂ, ਅ, ਸਤਾਰਾਂ ਖੇ- ਖੇਤਰਾਂ ਦੇ ਵਿੱਚੋਂ ਕੋਟਕਪੂਰਾ ਦਾ ਖੇਤਰ ਸੀਗਾ ਔਰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਹਦਾਇਤਾਂ ਮੁਤਾਬਕ ਅਸੀਂ ਕੋਟਕਪੂਰਾ ਦੇ ਛੇ ਇਲਾਕੇ ਜਿਹੜੇ ਸੀਗੇ ਨੋਮੀਨੇਟ ਹੋਏ ਸੀ, ਜਿੱਥੇ ਬਲੈਕਆਊਟ ਦੀ ਕਾਰਵਾਈ ਕਰਨੀ ਸੀ। ਅ, ਤੁਸੀਂ ਦੇਖਿਆ ਆਪਣੇ ਪਿੱਛੇ ਦੀ ਵੀਡੀਓ ਦੇ ਵਿੱਚ ਲੋਕਾਂ ਨੇ ਮਤਲਬ ਤਕਰੀਬਨ ਅ, ਭਰਪੂਰ ਸਹਿਯੋਗ ਦਿੱਤਾ ਹੈ। ਹਾਂ, ਇੱਕਾ ਦੁੱਕਾ ਅਗਰ ਕੋਈ ਅ, ਘਰ ਵਾਲੇ ਨੇ ਲਾਈਟ ਜਗਾਈ ਹੋਈ ਸੀ ਤਾਂ ਉਹਨਾਂ ਸਾਡੀ ਰਿਕੁਐਸਟ ਮੰਨ ਕੇ ਤੇ ਉਹਨੂੰ ਕਰ ਲਿਆ। ਜੇ ਕੋਈ ਵਹੀਕਲ ਵਾਲਾ ਗੱਡੀ ਜਦੋਂ ਕੋਈ ਬਾਹਰੋਂ ਆ ਰਿਹਾ, ਲੋਕਲ ਲੋਕ ਤਾਂ ਤਕਰੀਬਨ ਤਕਰੀਬਨ ਮੇਰੇ ਖਿਆਲ ਲਾਈਟ ਬੰਦ ਕਰਕੇ ਬੈਠੇ ਸੀ। ਜਿਹੜਾ ਕੋਈ ਬਾਹਰੋਂ ਆ ਰਿਹਾ, ਕੋਈ ਪ੍ਰਵਾਸੀ ਜਿਹੜਾ ਗੱਡੀ ਲੈ ਕੇ ਆ ਰਿਹਾ, ਅਗਰ ਉਹ ਲਾਈਟ ਜਗਾ ਕੇ ਜਾ ਰਿਹਾ ਸੀਗਾ ਤਾਂ ਸਾਡੀ ਸਿਵਲ ਡਿਫੈਂਸ ਦੀ ਟੀਮ ਨੇ, All India Crime Reform Organisation ਦੀ ਟੀਮ ਨੇ ਨਾਲ ਲੱਗ ਕੇ ਅ, ਇਹਨਾਂ ਖੇਤਰਾਂ ਦੇ ਵਿੱਚ ਕੰਮ ਕੀਤਾ ਔਰ ਲੋਕਾਂ ਦੇ ਜਿਹੜੇ ਵਹੀਕਲਾਂ ਦੀਆਂ ਲਾਈਟਾਂ ਬੰਦ ਕਰਾਈਆਂ ਜਾਂ ਕਿਸੇ ਦੇ ਘਰ ਦੀ ਕੋਈ ਲਾਈਟ ਜਗ ਵੀ ਰਹੀ ਹੈ ਤਾਂ ਉਹ ਬੰਦ ਕਰਾਈ। ਪ- ਬਿਜਲੀ ਬੋਰਡ ਨੇ ਵੀ ਬਹੁਤ ਵਧੀਆ ਇਹਦੇ 'ਚ ਕੰਮ ਕੀਤਾ। ਬਿਜਲੀ ਬੋਰਡ ਨੇ ਲਾਈਟ ਪੂਰੇ ਕੋਟਕਪੂਰੇ ਦੀ ਬੰਦ ਕੀਤੀ ਸੀ, ਠੀਕ ਹੈ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਲੋਕਾਂ ਨੂੰ ਮੈਸੇਜ, ਕਿਉਂਕਿ ਲੋਕ ਜਿਹੜਾ ਇਸੇ ਤਰ੍ਹਾਂ ਸਰਕਾਰਾਂ ਦਾ ਸਾਥ ਦਿੰਦੇ ਰਹਿਣ ਆਪਦੀ ਜਿਹੜੀ ਸਹੂਲਤਾਂ ਵਾਸਤੇ, ਆਪਦੇ ਸੇਫਟੀ ਵਾਸਤੇ?
ਜੀ, ਲੋਕਾਂ ਨੂੰ ਇਹੀ ਅ, ਅਪੀਲ ਕੀਤੀ ਜਾਂਦੀ ਹੈ ਕਿ ਜਿਹੜੇ ਅ, ਕੇਂਦਰ ਸਰਕਾਰ ਦੇ ਜਿਹੜੇ ਕਾਰਜਕ੍ਰਮ ਨੇ, ਜਿਹੜੇ ਅਭਿਆਸਾਂ ਅ, ਦੀਆਂ ਇਹ ਡਰਿੱਲਾਂ ਨੇ, ਇਹ ਸਿਰਫ ਤੁਹਾਡੀ ਸਹਿਯੋਗ ਲਈ ਨੇ, ਤੁਹਾਨੂੰ ਅਵੇਅਰ ਕਰਨ ਲਈ ਨੇ ਤੇ ਜੇ ਤੁਸੀਂ ਹੀ ਅ, ਅ, ਇਸ ਇਹਦੇ ਜਾਣਕਾਰ ਹੋ ਜਾਓਗੇ, ਅਭਿਆਸ ਕਰੋਗੇ ਤਾਂ ਤੁਹਾਡੇ ਹੀ ਸੁਰੱਖਿਆ ਵਾਸਤੇ ਹੈ। ਅ, ਸਰਕਾਰ ਦਾ ਸਹਿਯੋਗ ਦਿਓ। ਇਹ ਇਹ ਅਭਿਆਸ ਜਿਹੜੇ ਹੈ ਸੁਰੱਖਿਆ ਵਾਸਤੇ ਨੇ।
ਧੰਨਵਾਦ। ਤਾਂ ਸੁਣਿਆ ਤਾਂ ਇਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਕਿ ਫਰੀਦਕੋਟ ਦੇ ਵਿੱਚ ਕੋਟਕਪੂਰੇ ਦੀ ਗੱਲ ਕਰੀਏ ਤਾਂ ਕੋਟਕਪੂਰੇ ਦਾ ਜਿਹੜਾ ਕਸਬਾ ਹੈ, ਤਾਂ ਕੋਟਕਪੂਰੇ ਕਸ- ਕਸਬੇ ਦੇ ਵਿੱਚ ਕਿਸ ਤਰੀਕੇ ਦਾ ਲੋਕਾਂ ਦਾ ਸਾਥ ਮਿਲਿਆ। ਸਾਰੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਲੋਕਾਂ ਦਾ ਜਿਹੜਾ ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਸਾਥ ਰਿਹਾ ਹੈ। ਜਿਹੜਾ ਰੋਸ਼ਨੀ ਬੰਦ ਹੋ ਚੁੱਕੀ ਸੀ, ਸਾਰੀਆਂ ਲਾਈਟਾਂ ਬੰਦ ਹੋ ਚੁੱਕੀਆਂ ਸੀਗੀਆਂ, ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਲੋਕਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਭਰਵਾਂ ਜਿਹੜਾ ਸਹਿਯੋਗ ਮਿਲਿਆ ਹੈ ਸਰਕਾਰਾਂ ਨੂੰ, ਕਿਉਂਕਿ ਲੋਕ ਵੀ ਚਾਹੁੰਦੇ ਆ ਕਿ ਸਾਡੀ ਸੇਫਟੀ ਵਾਸਤੇ ਜੋ ਸਰਕਾਰਾਂ ਕਰ ਰਹੀਆਂ, ਸਾਡਾ ਵੀ ਜਿਹੜਾ ਸਾਥ ਦੇਣਾ ਉਹਨਾਂ ਦਾ ਬਣਦਾ ਹੈ। Gurjit Singh Romana, D five channel Punjabi, Kotkapura, ਜ਼ਿਲ੍ਹਾ ਫਰੀਦਕੋਟ।